ਸਾਥੀਓ, ਪਿੰਡ ਕਾਹਮੇ ਦੇ ਵਿੱਚ ਵੱਡਾ ਅੱਜ ਦੰਗਲ ਕਰਵਾਇਆ ਜਾ ਰਿਹਾ। ਪੰਜ ਸਪੈਸ਼ਲ ਕੁਸ਼ਤੀਆਂ ਕੈਟਾਗਰੀ ਦੀਆਂ ਕੁਸ਼ਤੀਆਂ ਕਰਵਾਈਆਂ ਜਾਣਗੀਆਂ। ਝੰਡੀ ਦੀ ਕੁਸ਼ਤੀ ਹਾਮਿਦ ਇਰਾਨੀ ਅਤੇ ਭੋਲਾ ਕਾਸ਼ਨੀ ਦੇ ਵਿੱਚ ਹੋਵੇਗੀ। ਬਹੁਤ ਵੱਡਾ ਦੰਗਲ ਪਿੰਡ ਕਾਹਮੇ ਦੇ ਵਿੱਚ ਅੱਜ ਕਰਵਾਇਆ ਜਾ ਰਿਹਾ।
ਦੇ ਵਿੱਚ ਹਾਮਿਦ ਇਰਾਨੀ ਰੋਡ ਦੇ ਵਿੱਚ ਹੈ ਇਰਾਨ ਵਾਲਾ ਮੁੰਡਾ। ਲਓ, 20 ਮਿੰਟ ਦਾ ਸਮਾਂ ਕੁਛ ਹੋ ਚੁੱਕਾ ਤੇ ਲਾਸਟ ਕੁਸ਼ਤੀ ਇੱਕ ਹੋ ਚੁੱਕੀ ਹੈ ਮੈਦਾਨ ਦੇ ਵਿੱਚ। ਕੁਸ਼ਤੀ ਝੰਡੀ ਵਾਲੀ ਲੱਗੀ ਹੋਣ ਮਿੱਤਰੋ, ਫਸ ਗਈਆਂ ਕੁੰਡੀਆਂ, ਧੌਣ ਉੱਤੇ ਗੋਡਾ ਅੱਜ ਕਿਹੜਾ ਰੱਖਦਾ, ਬਾਹਰ ਬੈਠੇ ਲੋਕਾਂ ਵਿੱਚ ਗੱਲਾਂ ਹੁੰਦੀਆਂ। ਕਿਹੜਾ ਖਿੱਚੂ ਗਿੱਟੇ, ਕਿਹੜਾ ਮਾਰੂਗਾ ਧੋਬੀ ਅੱਜ ਖਿੱਚ ਖਿੱਚ ਕੇ। ਜਿਹਦਿਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਜਿਹਦਿਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਗੋਰਾ ਨਿਸ਼ੋਰ ਰੰਗ ਹੈ, ਲਾਲ ਰੰਗ ਦੀ ਕਾਂਚ ਹਾਮਿਦ ਹੈ ਕਹਿੰਦੇ ਮੁੰਡਾ ਇਰਾਨ ਵਾਲਾ, ਤੇ ਨਾਲ ਨੀਲੇ ਰੰਗ ਦੀ ਕਾਂਚ ਦੇ ਵਿੱਚ ਸਾਂਵਲਾ ਜਿਹਾ ਰੰਗ ਹੈ ਭੋਲਾ ਕਾਸ਼ਨੀ, ਅਖਾੜਾ ਧੁਲੇਤਾ। ਦੋਨਾਂ ਮੱਲਾਂ ਦੇ ਦਰਮਿਆਨ ਝੰਡੀ ਦੀ 1 ਨੰਬਰ ਦੀ ਕੁਸ਼ਤੀ ਇਸ ਵੇਲੇ ਮੈਦਾਨ ਦੇ ਵਿੱਚ ਚੱਲ ਰਹੀ ਹੈ। ਕਿ ਹੋ ਕੇ ਤਿਆਰ ਪਹਿਲਵਾਨ ਜਦੋਂ ਪਿੰਡ ਕਾਹਮੇ ਦੇ ਵਿੱਚ ਆਉਂਦਾ ਏ, ਕੱਸ ਕੇ ਲੰਗੋਟਾ ਜਦੋਂ ਖਾੜੇ ਵਿੱਚ ਜਾਮਦਾ ਏ, ਜਦੋਂ ਵੱਜੇ ਢੋਲ ਉੱਤੇ ਡਗਾ ਛਾਤੀ ਉੱਤੇ ਡੋਲੇ ਫੜਕਾਉਂਦਾ ਏ, ਕਹਿੰਦਾ ਆ ਜਾਓ ਜਿਹਨੇ ਆਉਣਾ, ਥਾਪੀ ਪੱਟਾਂ ਉੱਤੇ ਮਾਰਦਾ ਏ। ਫਸ ਜਾਂਦੇ ਜਦੋਂ ਸਿੰਘ ਕੁੰਡੀਆਂ ਦੇ, ਜ਼ੋਰ ਅੱਡੀ ਚੋਟੀ ਦਾ ਲਾਉਂਦਾ ਏ, ਤਾਂਹੀਓਂ ਬਲਵੀਰ ਸਮਰਾੜੀ ਵਾਲਾ ਸ਼ੇਰ ਜੋੜ ਕੇ ਸੁਣਾਉਂਦਾ ਏ। ਸਾਡੇ ਵਿਚਕਾਰ ਨਹੀਂ ਰਿਹਾ, ਯਾਦਾਂ ਹਮੇਸ਼ਾ ਦਿਲ ਦੇ ਵਿੱਚ ਤਾਜ਼ਾ ਰਹਿਣਗੀਆਂ। ਲਿਖਾਰੀ ਵੀ ਬਹੁਤ ਵਧੀਆ ਸੀਗਾ ਬਾਪੂ, ਬੁਲਾਰਾ ਵੀ ਬਹੁਤ ਵਧੀਆ ਸੀਗਾ ਬਲਵੀਰ ਸਮਰਾੜੀ ਵਾਲਾ। ਬਹੁਤ ਜੋ ਜਤੀ ਨਾ ਹੋਵੇ ਲੰਗੋਟੇ ਦਾ, ਤੜਕੇ ਉੱਠ ਕੇ ਰਾਮ ਨਾਮ ਨੂੰ ਧਿਆਵੇ ਨਾ, ਕਾਹਦਾ ਉਹ ਫੌਜੀ ਜਵਾਨ ਸੂਰਮਾ, ਜੋ ਕਾਰਗਿਲ ਦੀ ਜੰਗ ਵਿੱਚ ਫਤਿਹ ਜਾ ਕੇ ਪਾਵੇ ਨਾ। ਮਾਰ ਮਾਰ ਥਾਪੀਆਂ, ਕਾਹਦਾ ਉਹ ਪਹਿਲਵਾਨ ਸੂਰਮਾ, ਜੋ ਖਾੜੇ ਵਿੱਚ ਮਾਰ ਮਾਰ ਥਾਪੀਆਂ ਆਵੇ ਨਾ, ਜੋ ਖਾੜੇ ਵਿੱਚ ਮਾਰ ਮਾਰ ਥਾਪੀਆਂ ਆਵੇ ਨਾ। ਇਸ ਵੇਲੇ ਸਵਾਦ ਵੱਖਰਾ, ਉਹ ਨਜ਼ਾਰਾ ਵੱਖਰਾ, ਦੇਸ ਵਾਲਾ ਨੌਜਵਾਨ ਧੁਲੇਤੇ ਖਾੜੇ ਦਾ ਬੱਲੇ ਬੱਲੇ ਕਰਵਾ ਰਿਹਾ ਮੈਦਾਨ ਦੇ ਵਿੱਚ। ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ, ਚੋਰਾਂ ਮੂਹਰੇ ਆ, ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ। ਚੜ੍ਹੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ। ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਲੈ ਇਸ ਵੇਲੇ ਜ਼ੋਰ ਲੱਗਾ ਪਿਆ, ਹਾਮਿਦ ਹੈ ਕਹਿੰਦੇ ਇਰਾਨ ਵਾਲਾ, ਕਰਵਾਊਗਾ ਬੱਲੇ ਬੱਲੇ ਕਿ ਨਹੀਂ? ਗੱਲਾਂ ਸਮੇਂ ਦੀਆਂ, ਗੱਲਾਂ ਟਾਈਮ ਦੀਆਂ, ਉਹ ਨਹੀਂ ਰੀਸਾਂ। ਇਸ ਵੇਲੇ ਮੈਦਾਨ ਦੇ ਵਿੱਚ ਕੁਸ਼ਤੀ ਆਰ ਤੇ ਪਾਰ ਦੀ ਹੋ ਚੁੱਕੀ ਆ। ਹਾਮਿਦ ਇਰਾਨ ਵਾਲੇ ਨੇ ਕੁਸ਼ਤੀ ਜਿੱਤ ਲਈ ਆ, ਹਾਮਿਦ ਇਰਾਨ ਵਾਲੇ ਨੇ ਕੁਸ਼ਤੀ ਜਿੱਤ ਲਈ ਆ ਮੇਰੇ ਮਿੱਤਰੋ। ਪਲਾਂ ਦੇ ਵਿੱਚ ਹੀ ਕੁਸ਼ਤੀ ਆਰ ਤੇ ਪਾਰ ਦੀ ਹੋ ਗਈ ਹੈ।
ਲਓ, ਯਾਦਗਾਰੀ ਸਾਂਝੀਆਂ ਤਸਵੀਰਾਂ ਸਮੁੱਚੀ ਪ੍ਰਬੰਧਕੀ ਕਮੇਟੀ ਦੇ ਨਾਲ। ਤੇ ਸਾਰੇ ਭਰਾਵਾਂ ਦਾ ਫਿਰ ਤੋਂ ਧੰਨਵਾਦ ਕਰਦੇ ਹਾਂ ਆਪਾਂ। ਬਹੁਤ ਵਧੀਆ ਦੰਗਲ ਜਿਹੜਾ ਅੱਜ ਦਾ ਛਿੰਝ ਮੇਲਾ ਸਫਲ ਹੋਇਆ। ਮੱਲਾਂ ਨੂੰ ਪ੍ਰਬੰਧਕੀ ਕਮੇਟੀ ਦੇ ਵੱਲੋਂ। ਕ੍ਰਿਸ਼ਨ ਜੋਤ ਜੀ, ਨਾਲ ਹੋ ਜਾਓ, ਨਾਲ ਹੋ ਕੇ ਸਾਂਝੀਆਂ ਤਸਵੀਰਾਂ ਕਰਵਾ ਲਓ ਇੱਕ ਵਾਰ। ਠੇਕੇਦਾਰ ਪਰਮਜੀਤ ਕੰਦੋਲਾ ਜੀ, ਤਰਸੇਮ ਕੰਦੋਲਾ ਜੀ, ਜੀਤਾ ਕੰਦੋਲਾ ਦੇ ਨਾਲ ਯਾਦਗਾਰੀ ਤਸਵੀਰ ਸਾਂਝੀ ਹੋ ਰਹੀ ਹੈ। ਕਾਸ਼ਨੀ ਅਖਾੜਾ ਧੁਲੇਤਾ, ਹਾਮਿਦ ਇਰਾਨੀ, ਦੋਨਾਂ ਮੱਲਾਂ ਦੇ ਵਿਚਕਾਰ ਝੰਡੀ ਦੀ 1 ਨੰਬਰ ਦੀ ਕੁਸ਼ਤੀ ਹੋਵੇਗੀ। ਭੋਲਾ ਕਾਸ਼ਨੀ, ਅਖਾੜਾ ਧੁਲੇਤਾ। ਲਓ, ਝੰਡੀ ਦੀ 1 ਨੰਬਰ ਦੀ ਕੁਸ਼ਤੀ ਦੀ ਸ਼ੁਰੂਆਤ ਹੋਵੇਗੀ। ਹਾਮਿਦ ਇਰਾਨੀ, ਭੋਲਾ ਕਾਸ਼ਨੀ, ਅਖਾੜਾ ਧੁਲੇਤਾ, ਦੋਨਾਂ ਮੱਲਾਂ ਦੇ ਦਰਮਿਆਨ ਕੁਸ਼ਤੀ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਮੈਦਾਨ ਦੇ ਵਿੱਚ। ਲੈ ਵੀ ਲੱਖੇ ਬਾਈ, 20 ਮਿੰਟ ਦਾ।
ਇਹ ਜੋ ਛਿੰਝ ਕਮੇਟੀ ਦਾ ਦੰਗਲ ਹੋਇਆ ਪਿੰਡ ਕਾਹਮਾ ਵਿਖੇ, ਸ਼ਹੀਦ ਭਗਤ ਸਿੰਘ ਨਗਰ, ਇਹਦੇ ਵਿੱਚ ਅਸੀਂ ਹਰੇਕ ਸਾਲ, ਇਹ ਸਾਡੇ ਪਿੰਡ ਦੀ ਸੁੱਖ ਹੈ, ਸਾਡੇ ਬਜ਼ੁਰਗ ਇਹਨੂੰ ਮਨਾਉਂਦੇ ਆਏ ਆ, ਇਸ ਦਿਹਾੜੇ ਨੂੰ ਛਿੰਝ ਕਰਾਉਂਦੇ ਆਏ ਆ। ਅਸੀਂ ਵੀ ਉਸੇ ਰਸਤੇ ਤੁਰ ਕੇ ਇਸ ਵੇਲੇ ਵੱਡਾ ਦੰਗਲ ਕਰਾਇਆ, ਜਿਹਦੇ ਵਿੱਚ ਬੜੇ ਨਾਮੀ ਭਲਵਾਨ ਆਏ ਆ, ਛੋਟੇ ਬੱਚਿਆਂ ਤੋਂ ਲੈ ਕੇ A, B, C ਤੇ ਕੈਟਾਗਰੀ, ਉਹਦੇ ਵਿੱਚ ਸਪੈਸ਼ਲ ਕੁਸ਼ਤੀਆਂ, ਉਹਦੇ ਵਿੱਚ ਪਟਕੇ ਦੀ ਕੁਸ਼ਤੀ ਤੇ ਭੋਲਾ ਕਾਸ਼ਨੀ ਤੇ ਹਾਮਿਦ ਇਰਾਨੀ ਦੇ ਵਿਚਕਾਰ ਹੋਈ ਆ। ਹਾਮਿਦ ਇਰਾਨੀ ਨੇ ਮੁਕਾਬਲਾ ਜਿੱਤਿਆ। ਸੋ ਅਸੀਂ ਸਾਰੇ ਹੀ ਪਿੰਡ ਵਾਸੀ, NRI, ਸਾਡੀ ਛਿੰਝ ਕਮੇਟੀ ਦੇ ਮੈਂਬਰ ਤੇ ਵਿਲੇਜ ਯੂਥ ਕਲੱਬ ਕਾਹਮਾ, ਅਸੀਂ ਇਹ ਰਲ ਕੇ ਇਹ ਕਾਰਜ ਕਰਦੇ ਹਾਂ। ਬਾਕੀ ਵੀ ਪਿੰਡ ਦੇ ਵਿੱਚ ਕੋਈ ਸਾਂਝਾ ਕਾਰਜ ਹੁੰਦਾ ਜਾਂ ਕੋਈ ਹੁੰਦਾ, ਅਸੀਂ ਕਲੱਬ ਵੱਲੋਂ ਤੇ ਛਿੰਝ ਕਮੇਟੀ ਵੱਲੋਂ ਤੇ NRI ਦੇ ਸਹਿਯੋਗ ਨਾਲ ਇਹ ਅਸੀਂ ਪਿੰਡ ਦੇ ਸ਼ੁਭ ਕੰਮ ਜਿੰਨੇ ਕੁ ਵੀ ਹੁੰਦੇ ਆ, ਦੁੱਖ ਸੁੱਖ 'ਚ ਲੋਕਾਂ ਦੇ ਜਾਂਦੇ।
ਜਿੱਥੇ ਪ੍ਰਧਾਨ ਜੀ ਵੱਡੇ ਛਿੰਝ ਦੇ ਨਾਲ ਕਾਹਮਾ ਪਿੰਡ ਜਾਣਿਆ ਜਾ ਰਿਹਾ, ਉੱਥੇ ਇੱਕ ਬਹੁਤ ਵੱਡਾ ਨਾਮ ਜੁੜਦਾ ਫੁੱਟਬਾਲ ਦਾ। ਫੁੱਟਬਾਲ ਦੇ ਬਾਰੇ ਵੀ ਬਹੁਤ ਵੱਡੇ ਪਿੰਡ ਕਾਹਮੇ ਦੇ ਵਿੱਚ ਮੈਚ ਕਰਾਏ ਜਾ ਰਹੇ ਆ। ਲੱਖਾਂ ਰੁਪਈਆ ਲਾ ਕੇ ਗਰਾਊਂਡ ਨੂੰ ਤਿਆਰ ਕੀਤਾ ਗਿਆ। ਉਹਦੇ ਨਾਲ ਜਿਹੜੇ ਦਰਖਤ ਹੈਗੇ ਸਪੈਸ਼ਲ ਪੰਜਾਬ ਦੇ ਵਿੱਚੋਂ ਛਾਂਟ ਛਾਂਟ ਕੇ ਲਗਾਏ ਗਏ ਆ। ਨੌਜਵਾਨਾਂ ਦਾ ਜਿਹੜਾ ਵੱਡਾ ਖਰਚਾ ਹੈਗਾ, ਇਹਨੂੰ ਅਰੇਂਜ ਕਿਸ ਤਰ੍ਹਾਂ ਕਰਦੇ ਆ?
ਅਰੇਂਜ ਅਸੀਂ ਇਸ ਤਰ੍ਹਾਂ ਕਰਦੇ ਹਾਂ ਵੀ ਸਾਡੀ ਕਲੱਬ 1966 ਤੋਂ, ਵੈਸੇ ਤਾਂ ਪਹਿਲਾਂ ਵੀ ਸੀ, ਜਾਣੀ ਜਦੋਂ ਸ਼ਹੀਦ ਹੋਏ ਨਾ 1965 ਦੇ ਜੰਗ ਦੇ ਵਿੱਚ ਸ਼ਹੀਦ ਕੁਲਦੀਪ ਸਿੰਘ, ਸੋਹਣ ਸਿੰਘ, ਉਹਨਾਂ ਤੋਂ ਬਾਅਦ ਸ਼੍ਰੀ ਚਮਨ ਲਾਲ ਜੀ, ਉਸ ਤੋਂ ਬਾਅਦ ਅਸੀਂ 66 ਤੋਂ ਇਹ ਟੂਰਨਾਮੈਂਟ ਪਹਿਲਾ ਨੰਬਰ ਤੋਂ ਗਿਣਨ ਲੱਗੇ ਹਾਂ। ਇਸ ਸਾਲ ਸਾਡਾ 60ਵਾਂ ਟੂਰਨਾਮੈਂਟ ਹੈ। ਇਹਦੇ ਵਿੱਚ NRI ਸਾਡੇ ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ ਤੇ ਉਹ ਸਪੈਸ਼ਲ ਅਸੀਂ ਪੱਕੀਆਂ ਡੇਟਾਂ ਰੱਖੀਆਂ, ਇੱਥੇ ਜ਼ਰੂਰ ਆਉਂਦੇ ਆ। ਅਸੀਂ 50ਵਾਂ ਟੂਰਨਾਮੈਂਟ ਗੋਲਡਨ ਜੁਬਲੀ ਮਨਾਇਆ ਸੀ, ਐਤਕੀਂ 60ਵਾਂ ਮਨਾ ਰਹੇ ਹਾਂ। ਸਾਡੇ ਹਰਦੇਵ ਸਿੰਘ ਜੀ ਕਾਹਮਾ, ਜਿਨ੍ਹਾਂ ਦੀ ਅਸੀਂ ਸਰਪ੍ਰਸਤੀ 'ਚ ਟੂਰਨਾਮੈਂਟ ਕਰਾਉਂਦੇ ਹਾਂ, ਉਹਨਾਂ ਦਾ ਬੜਾ ਵੱਡਾ ਯੋਗਦਾਨ ਆ। ਉਹਨਾਂ ਨੇ ਸਕੂਲ ਦੀ ਬਿਲਡਿੰਗ, ਹੋਰ ਪਿੰਡ ਦੇ ਬੜੇ ਵੱਡੇ ਕੰਮ, ਸਾਨੂੰ ਬਹੁਤ ਵੱਡੀ ਉਹਨਾਂ ਦੀ ਦੇਣ ਆ ਕਲੱਬ ਨੂੰ ਵੀ, ਪੈਸੇ ਪੱਖੋਂ ਵੀ ਤੇ ਸ਼ਾਬਾਸ਼ੀ ਵੀ ਉਹਨਾਂ ਵੱਲੋਂ ਬਹੁਤ ਵੱਡੀ ਆ। ਬਾਕੀ ਪਿੰਡ ਵਾਸੀ ਸਾਨੂੰ ਸਹਿਯੋਗ ਦਿੰਦੇ ਆ। ਅਸੀਂ ਇਹ ਜਿਹੜਾ ਅੱਜ ਕੱਲ੍ਹ ਛੇਵਾਂ ਦਰਿਆ ਚੱਲ ਰਿਹਾ, ਸਰਕਾਰ ਵੀ ਲੱਗੀ ਹੋ ਆ। ਸਰਕਾਰ ਇਕੱਲੀ ਨਾਲ ਵੈਸੇ ਤਾਂ ਮੈਂ ਨਹੀਂ ਕਹਿੰਦਾ ਬਈ ਉਹ ਕੁਛ ਕਰ ਲੇਗੀ, ਜਦ ਤੱਕ ਸਾਡੀਆਂ ਕਲੱਬਾਂ ਦਾ ਜਾਂ ਪਿੰਡ ਵਾਸੀਆਂ ਦਾ ਕੋਈ ਸਹਿਯੋਗ ਨਹੀਂ ਹੁੰਦਾ। ਇਸ ਕਰਕੇ ਅਸੀਂ ਫੁੱਟਬਾਲ ਅਕੈਡਮੀ ਬੱਚਿਆਂ ਦੀ ਖੋਲ੍ਹੀ ਆ, ਜਿਹਦੇ ਵਿੱਚੋਂ ਅਸੀਂ ਅੰਡਰ 14, ਅੰਡਰ 17, ਅੰਡਰ 19 ਇਹ ਤਿਆਰ ਕਰਦੇ ਹਾਂ ਟੀਮਾਂ। ਅੱਗੇ ਅਸੀਂ ਕਲੱਬਾਂ ਨੂੰ ਬੱਚੇ ਭੇਜਦੇ ਹਾਂ, ਕਾਲਜਾਂ ਨੂੰ ਦਿੰਦੇ ਹਾਂ। ਕੋਚ ਸਾਹਿਬ ਰੱਖੇ ਹੋ ਆ ਤੇ ਮਾਲੀ ਰੱਖਿਓ ਆ ਗਰਾਊਂਡ ਦੀ ਮੇਨਟੇਨ ਲਈ, ਜਿਮ ਖੋਲ੍ਹਿਆ ਆ, ਸਟੇਡੀਅਮ ਬਣਾਇਆ। ਇਹ ਸਭ ਅਸੀਂ ਕਲੱਬ ਚੋਂ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਤੇ NRI ਦੇ ਸਹਿਯੋਗ ਨਾਲ ਇਹ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡੋਂ ਕਿਸੇ ਵੀ ਤਰ੍ਹਾਂ, ਚਾਹੇ ਸਖਤੀ ਨਾਲ, ਚਾਹੇ ਖੇਡਾਂ ਨਾਲ, ਚਾਹੇ ਸਮਝਾਉਣ ਨਾਲ, ਚਾਹੇ ਦਬਕੇ ਨਾਲ, ਜਾਣੀ ਨਸ਼ਾ ਖਤਮ ਹੋਵੇ। ਕਾਫੀ ਅਸੀਂ ਇਹ 'ਤੇ ਕੰਟਰੋਲ ਵੀ ਕੀਤਾ। ਹੁਣ ਕਾਫੀ, ਅੱਗੇ ਤਾਂ ਸਾਡੇ ਚੌਂਕਾਂ 'ਚ ਵਿਕਦੇ ਹੁੰਦਾ ਸੀਗਾ, ਪਰ ਹੁਣ ਅਸੀਂ ਕਾਫੀ ਕੰਟਰੋਲ ਕੀਤਾ ਹੁਣ।
ਦਾਖਲ ਲਾ ਕੇ ਕਲੱਬ ਵੱਲੋਂ।
ਹਾਂ।
ਪੈਸੇ ਵੀ ਖਰਚੇ।
ਹਾਂਜੀ।
ਕਲੱਬ ਨੂੰ ਦਾਖਲ ਕਰਾ ਕੇ ਪੈਸੇ ਵੀ ਖਰਚੇ।
ਕਲੱਬ ਜੋ ਅਸੀਂ ਮਤਲਬ ਕੋਈ ਨਸ਼ੇ ਨੁਸ਼ੇ ਵੀ ਕਰਦਾ, ਅਸੀਂ ਉਹਨਾਂ ਨੂੰ ਜਿੱਦਾਂ ਐਡਮਿਟ ਵੀ ਕਰਾਉਂਦੇ ਹਾਂ, ਉਹਨਾਂ ਦਾ ਖਰਚਾ ਖੁਰਚਾ ਵੀ ਕਰਦੇ ਹਾਂ ਵੀ ਜੇ ਕਿਸੇ ਨੇ ਕੋਈ ਜਿਹੜਾ ਲੱਗਾ ਉਹਨੂੰ ਛੁਡਾ ਦਿੰਦੇ ਹਾਂ ਨਸ਼ਾ। ਤੇ ਬਾਕੀ ਸਾਡੀ ਟੀਮ ਬਹੁਤ ਅੱਛੀ ਆ। ਮੇਰੇ ਜੋ ਨਾਲ ਸਾਰੇ ਮੇਰੇ ਖੜ੍ਹੇ ਆ, ਅਸੀਂ ਸਾਰਿਆਂ ਦਾ ਸਾਡਾ ਸਹਿਯੋਗ ਆ, ਮੇਰਾ ਇਕੱਲੇ ਦਾ ਨਹੀਂ ਆ। ਇਹ ਜਿੰਨੇ ਵੀ ਸਾਡੇ ਸੱਜਣ ਆ ਨਾਲ, ਇਹ ਸਾਰਿਆਂ ਦਾ ਬਹੁਤ ਵੱਡੀ ਵਧੀਆ ਟੀਮ ਆ ਤੇ ਬੜਾ ਸਹਿਯੋਗ ਆ।
ਜਿਹੜੇ ਇਸ ਸਾਲ ਦੇ ਟੂਰਨਾਮੈਂਟ ਤੁਹਾਡੇ ਹੋ ਰਹੇ ਫੁੱਟਬਾਲ ਦੇ, ਉਹਦੀ ਡੇਟਾਂ ਫਾਈਨਲ ਹੋ ਗਈ?
ਹਾਂਜੀ, 25 ਤੋਂ 30 ਨਵੰਬਰ ਹੈ ਤੇ ਇਹ ਸਾਡੀ ਪੱਕੀ ਡੇਟ ਹੈ, ਬਹੁਤ ਸਾਲਾਂ ਤੋਂ ਆ। ਸਾਡਾ ਰਜਿਸਟਰਡ ਟੂਰਨਾਮੈਂਟ ਹੈ। ਉਸ ਵੇਲੇ ਪੰਜਾਬ 'ਚ ਕੋਈ ਕਲੱਬ ਦਾ, ਮਤਲਬ ਹੋਰ ਟੂਰਨਾਮੈਂਟ ਨਹੀਂ ਹੁੰਦਾ, ਉਹ ਸਿਰਫ ਸਾਡਾ ਹੀ ਹੋਵੇਗਾ, ਜਿਹਦੇ ਵਿੱਚ ਕਲੱਬਾਂ ਆਉਣਗੀਆਂ।
25 ਤੱਕ।
ਕਾਹਮੇ ਪਿੰਡ ਦੇ ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਆ, ਬਹੁਤ ਵੱਡਾ। 1 ਮਿੰਟ ਬਾਕੀ, ਇੱਧਰਲੇ ਪਾਸੇ ਖਲੀ ਤੇ ਵਰਿੰਦਰ ਦੇ ਵਿਚਕਾਰ ਕੁਸ਼ਤੀ ਚੱਲਦੀ ਹੈ, ਚੱਲ ਗਈ ਹੈ। ਕੁਝ ਕੁ ਸਕਿੰਟ ਬਾਕੀ ਹੈ ਚੱਲਦੀ ਕੁਸ਼ਤੀ ਦੇ। ਮੱਲ ਬਰਾਬਰ ਦੇ ਆ, ਜ਼ੋਰ ਲੱਗਾ ਪਿਆ ਉਧਰਲੇ ਪਾਸੇ, ਲਾਡੀ ਥੱਲੇ ਵਾਲੇ ਪਾਸੇ ਹੈ। ਸਦੀਕ ਆਹ ਮੁੰਡੇ ਦਾ ਵੱਡਾ ਤਜਰਬਾ ਬੋਲਦਾ, ਬਹੁਤ ਲੰਮੇ ਟਾਈਮ ਤੋਂ ਘੁਲਦਾ ਆ ਰਿਹਾ ਲਾਡੀ ਨਾਗ ਹੈ ਕਹਿੰਦੇ ਬਾਹਰੋਂ ਵਾਲੀ ਆ। ਦੋਨਾਂ ਮੱਲਾਂ ਦੇ ਦਰਮਿਆਨ ਸਪੈਸ਼ਲ ਕੁਸ਼ਤੀ ਹੋਵੇਗੀ।
ਅਜੀਤ ਸਿੰਘ ਜੀ ਵੱਲੋਂ ਪਰਮਜੀਤ ਕੰਦੋਲਾ ਕੁਸ਼ਤੀ ਸ਼ੁਰੂ ਕਰਾਉਣਗੇ। ਔਰ ਨਾਲ ਮੇਰੇ ਕਮੇਟੀ।
ਕੁਸ਼ਤੀ ਦੀ ਅਜਮੇਰ ਸਿੰਘ ਜੀ ਗੁੱਡੂ ਪ੍ਰਧਾਨ, ਮਨਜੀਤ ਸਿੰਘ ਜੀ ਕੈਸ਼ੀਅਰ, ਗਦਾਵਰ ਸਿੰਘ ਜੀ ਔਰ ਸਾਡੇ ਜਸਵਿੰਦਰ ਸਿੰਘ ਜੀ ਸਾਬਕਾ ਪੰਚ, ਮਨਜੀਤ ਲਾਲ ਜੀ ਸਾਬਕਾ ਪੰਚ। ਬਾਬਾ ਜੀ ਆ ਜਾਓ, ਜਸਦੀਪ ਬਾਬਾ ਜੀ ਆ ਜਾਓ। ਯਾਦਗਾਰੀ ਸਾਂਝੀਆਂ ਤਸਵੀਰਾਂ ਇਹਨਾਂ ਮੱਲਾਂ ਦੇ ਨਾਲ। ਸਪੈਸ਼ਲ ਕੁਸ਼ਤੀ ਹੋਵੇਗੀ ਚੌਥੀ ਕੁਸ਼ਤੀ। ਸਦੀਕ ਹੈ ਕਹਿੰਦੇ ਅਖਾੜਾ ਰੋਡ ਮਜਾਰਾ ਔਰ ਨਾਲ ਸਪੈਸ਼ਲ ਕੁਸ਼ਤੀ ਦੀ ਜਿਹੜੀ ਸ਼ੁਰੂਆਤ ਜਾ ਰਹੀ ਹੈ। ਟਾਈਮ ਨੋਟ ਕਰ ਲਿਓ ਵੀਰੇ, ਭਾਜੀ ਟਾਈਮ ਨੋਟ ਕਰ ਲਿਓ, ਸਮਾਂ 15 ਮਿੰਟ ਦਾ। ਦੀ ਕੋਠੀਆਂ ਤੇ ਕੰਧਾਂ ਮਰਵਾ ਦਿੰਦੀਆਂ, ਚੁਗਲੀ ਦੀ ਐਡੀ ਭੈੜੀ ਅੱਗ ਮੱਚਦੀ, ਉਸ ਜੱਟ ਦੀ ਫਸਲ ਕਦੇ ਝਾੜ ਦੇਵੇ ਨਾ, ਜਿਸ ਘਰ 'ਚ ਸੀਰੀ ਦੀ ਰੋਟੀ ਅੱਡ ਪੱਕਦੀ। ਗੁਰੂ ਘਰ ਬਹਿ ਕੇ ਨਹੀਂ ਉਹ ਫੀਮ ਵੰਡੀ ਦੀ, 60 ਸਾਲਾਂ ਬਾਅਦ ਨਹੀਂ ਉਹ ਦਾੜ੍ਹੀ ਰੰਗੀ ਦੀ। ਔਖਾ ਹੀ ਸਟੈਂਡ ਫਿਰ ਹੁੰਦਾ ਏ ਬੰਦਾ ਦੇ ਵਿਆਜ ਵਿੱਚ ਧਸ ਜੇ, ਇੱਜ਼ਤਾਂ ਦੇ ਮਹਿਲ ਫਿਰ ਗਿਰ ਜਾਂਦੇ ਆ। ਜੇ ਪਿੰਡ ਦੀ ਕੁੜੀ ਹੀ ਪਿੰਡ ਵਿੱਚ ਵਸ ਜੇ, ਇੱਜ਼ਤਾਂ ਦੇ ਮਹਿਲ ਫਿਰ ਗਿਰ ਜਾਂਦੇ ਆ। ਜੇ ਪਿੰਡ ਦੀ ਕੁੜੀ ਹੀ ਪਿੰਡ ਵਿੱਚ ਵਸ ਜੇ। ਲਓ ਸਾਹਮਣੇ ਦੇਖਿਓ, ਉਧਰ ਦੇਖਿਓ ਵੀ 10 ਕੁ ਮਿੰਟ ਹੋ ਗਏ ਹੋਣਗੇ। ਹੋਣੀਆਂ ਆ ਦੋਨੇ ਕੁਸ਼ਤੀਆਂ ਸਮਾਪਤ ਹੋਣ ਤੋਂ ਬਾਅਦ। ਲਾਡੀ ਬਾੜੋਵਾਲ, ਸਦੀਕ ਰੋਡ ਮਜਾਰਾ, ਆ ਜਾਓ ਭੱਜ ਕੇ ਮੈਦਾਨ ਦੇ ਵਿੱਚ। ਸਰਪੰਚ ਸਾਹਿਬ ਜੀ ਵੱਲੋਂ ਐਲਾਨ ਹੋਇਆ, ਸਰਦਾਰ ਸਤਨਾਮ ਸਿੰਘ ਜੀ ਸਾਬਕਾ ਸਰਪੰਚ, ਪੰਚ ਗੁਰਨਾਮ ਸਿੰਘ ਜੀ ਪੰਚ, ਪ੍ਰਕਾਸ਼ ਠੇਕੇਦਾਰ ਪਰਮਜੀਤ ਕੰਦੋਲਾ, ਤਰਸੇਮ ਸਿੰਘ ਜੀ ਕੰਦੋਲਾ, ਬਾਬਾ ਜੀ ਜਸਦੀਪ, ਬਾਬਾ ਜੀ ਮੰਗਾ ਜੀ, ਸਾਡੇ ਖਟਕੜ ਕਲਾਂ ਤੋਂ। ਸਮੁੱਚੇ ਨਗਰ ਦੇ ਨਾਲ, ਪ੍ਰਬੰਧਕੀ ਕਮੇਟੀ ਦੇ ਨਾਲ, ਝੰਡੇ ਵਾਲੇ ਮੱਲਾਂ ਦੇ ਨਾਲ ਇੱਕ ਬਹੁਤ ਵਧੀਆ ਯਾਦਗਾਰੀ ਤਸਵੀਰ ਖਿੱਚੀ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ ਸਟੂਡੀਓ ਵਾਲੇ ਵੀਰਾਂ ਦਾ, ਸਾਊਂਡ ਬੜੀ ਮਿੱਠੀ ਤੇ ਪਿਆਰੀ ਹੈ। ਮੱਲਾਂ ਦੇ ਦਰਮਿਆਨ ਹੋਵੇਗੀ, ਇੱਕ ਪਾਸੇ ਇਰਾਨ ਵਾਲਾ ਤੇ ਦੂਜੇ ਪਾਸੇ ਧੁਲੇਕੇ। ਇਧਰ ਮਾਨ ਸ਼ਖਸੀਅਤਾਂ ਦੇ ਵੱਡੇ ਮਾਨ ਸਨਮਾਨ ਪ੍ਰਬੰਧਕੀ ਕਮੇਟੀ ਵੱਲੋਂ ਕੀਤੇ ਜਾਂਦੇ ਦਾ ਪਿਆਰ ਆ, ਟੂਰਨਾਮੈਂਟ ਵੀ ਕਰਵਾਇਆ ਜਾਂਦਾ 85 ਨਗਰ ਦੇ ਵਿੱਚ।
ਸਪੈਸ਼ਲ ਕੁਸ਼ਤੀਆਂ ਜਿਹੜੀਆਂ ਹੋਣੀਆਂ, ਆਪਾਂ ਇੱਕ ਇੱਕ ਕੁਸ਼ਤੀ ਸਪੈਸ਼ਲ ਹੋਵੇਗੀ। ਇੰਦਰ ਸਿੰਘ ਜੀ ਲੱਖਾ ਰੋਡ ਮਜਾਰਾ ਔਰ ਸੁਚੇਰਿਆ ਸੁੱਖਾ ਜੀ ਮਾਲੋ ਮਜਾਰੇ ਵਾਲੇ, ਨਾਲ ਸਾਡੇ ਮਹਿੰਦਰ ਟਿੱਬੀ ਜੀ ਹੈ, ਰਟੈਂਡੇ ਤੋਂ ਸਰਪੰਚ ਸਾਹਿਬ ਪੁੱਜੇ ਹੈ, ਸੌਖੀ ਨਹੀਂ ਸਰ। ਕਰਨ ਪਵਨ ਮਾਨ ਕਰਨ। ਲੋ ਮਰਦ ਨੂੰ ਤਾਨਾ, ਪੇਚ ਨੂੰ ਪਾਨਾ ਤੇ ਲੱਕੜ ਨੂੰ ਫਾਨਾ ਰਗੜ ਕੇ ਧਰ ਜਾਂਦੇ। ਪਿਆ ਵਿਛੋੜਾ, ਵਿਗੜਿਆ ਘੋੜਾ, ਰੀੜ੍ਹ ਦਾ ਫੋੜਾ, ਤਿੰਨੇ ਕੁਝ ਵੀ ਛੱਡਦੇ ਨਹੀਂ। ਚੋਰਾਂ ਦਾ ਲੁੱਟਿਆ, ਪੁਲਿਸ ਦਾ ਕੁੱਟਿਆ ਤੇ ਰੰਨਾਂ ਦਾ ਪੁੱਟਿਆ ਤਾਬ ਕਦੇ ਆਉਂਦਾ ਨਹੀਂ। ਬਨਾਰਸੀ ਠੱਗ, ਸਿਰੋਂ ਲੱਥੀ ਪੱਗ ਤੇ ਹਾੜ੍ਹ ਦੀ ਅੱਗ, ਤਿੰਨੋਂ ਗੱਲਾਂ ਬੁਰੀਆਂ ਨੇ। ਲੰਗੋਟੇ ਦਾ ਜੱਤੀ, ਲਹਿੰਗੇ ਦੀ ਸਤੀ ਤੇ ਵਫਾਦਾਰ ਪਤੀ। ਜ਼ਿੰਦਗੀ ਵਿੱਚ ਬਹੁਤ ਕੀ ਰੋਣਾ ਉਮਰਾਂ ਦਾ। ਮੱਥੇ ਟੇਕਦਾ ਏ, ਕਹਿੰਦਾ ਮੰਦਰਾਂ ਮਸੀਤਾਂ ਏ, ਗੁਰਦੁਆਰਿਆਂ ਵਿੱਚ। ਮਾਂ ਬਾਪ ਨੂੰ ਘਰੋਂ ਕੁੱਟ ਕੇ ਕੱਢ ਦਿੱਤਾ, ਤੇਰੀ ਚਰਚਾ ਹੋ ਗਈ ਪੁੱਤ ਹੁਣ ਸਾਰਿਆਂ ਵਿੱਚ। ਜਿਹਨੇ ਪਾਲਿਆ ਪੜ੍ਹਾਇਆ, ਤੈਨੂੰ ਵੱਡਾ ਕੀਤਾ, ਤੂੰ ਕਦਰ ਨਹੀਂ ਕੀਤੀ ਉਹਨਾਂ ਦੀ। ਦੋਹਾਂ ਚੋਂ ਇੱਕ ਨੂੰ ਤਾਂ ਘਰੇ ਰੱਖ ਲੈਂਦਾ, ਤੂੰ ਕਦਰ ਨਹੀਂ ਕੀਤੀ ਦੋਨਾਂ ਦੀ। ਵੱਡੇ ਪੈਸੇ ਵਾਲਿਆ ਫਿਰੇ ਪਹਾੜਾਂ ਵਿੱਚ ਰੱਬ ਲੱਭਦਾ, ਘਰੋਂ ਕੱਢ ਕੇ ਰੱਬ ਨੂੰ ਬਿਰਧ ਆਸ਼ਰਮ ਵਿੱਚ ਵਾੜ ਦਿੱਤਾ। ਧੁਲੇਤੇ ਪਿੰਡ ਦਾ ਮੰਗਾ ਸੱਚ ਲਿਖਦਾ, ਤੂੰ ਇਨਸਾਨੀਅਤ ਵਾਲਾ ਵਰਕਾ ਪਾੜ ਦਿੱਤਾ, ਤੂੰ ਇਨਸਾਨੀਅਤ।
ਜੱਬੋਵਾਲ ਪ੍ਰੈਸ ਰਿਪੋਰਟਰ ਸਾਡੇ ਵੀਰ ਪਹੁੰਚੇ ਆ, ਇਹਨਾਂ ਦਾ ਵੀ ਇੱਥੇ ਛਿੰਝ ਕਮੇਟੀ ਵੱਲੋਂ ਧੰਨਵਾਦ।
ਲਓ ਕਰਤਾਰ ਸਿੰਘ ਜੀ ਜੱਬੋਵਾਲ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਆ, ਜੀ ਆਇਆਂ ਨੂੰ, ਧੰਨਵਾਦ। ਕ੍ਰਿਸ਼ਨ ਕੌਰ ਜੀ ਕਹਿੰਦੇ ਵੀ ਕੁਝ ਗੜਬੜ ਲੱਗਦੀ ਆ, ਮਾਮਲਾ ਗੜਬੜ ਹੈ। ਇੱਕ ਗੀਤ ਵੀ ਆਇਆ ਸੀਗਾ। ਕਰਨ ਬਲਾਚੌਰ, ਪਵਨ ਮਾਨ ਗੈਲਾਂ।
ਸਿਆਣੇ ਬਿਆਣੇ ਬੰਦੇ ਮਾੜੇ ਅੱਗੇ, ਜਾਂ ਪਰਲੀ ਸਾਈਡ ਤੇ ਲਾ ਲਓ ਜਾਂ ਇੱਧਰ ਲਾ ਕੇ ਲਾ ਲਓ।
ਹੈਲੋ। ਪਵਨ ਮਾਨ ਗੈਲਾਂ, ਆ ਜਾਓ ਭੱਜ ਕੇ। ਦੁਆਬੇ ਵਾਲੇ ਤੁਰ ਪਏ ਜਠੇਰਿਆਂ ਨੂੰ, ਧੁਲੇਤੇ ਵਾਲਿਆ ਬਾਬਾ ਨਾਨਕ ਸੋਚਦਾ ਹੋਊਗਾ ਕੀ ਹੋ ਗਿਆ ਸਿੱਖਾਂ ਮੇਰਿਆਂ ਨੂੰ। ਧੁਲੇਤੇ ਵਾਲਿਆ ਬਾਬਾ ਨਾਨਕ ਸੋਚਦਾ ਹੋਊਗਾ ਕੀ ਹੋ ਗਿਆ ਸਿੱਖਾਂ ਮੇਰਿਆਂ ਨੂੰ। ਧੁਲੇਤੇ ਵਾਲਿਆ ਅੱਜ ਤੋਂ ਕਈ ਸੌ ਸਾਲ ਪਹਿਲਾਂ ਭਾਂਡਾ ਦੁਨੀਆ ਦੇ ਆਦਰਾਵਾਨ ਪਿੰਡ ਦੇ ਵਿੱਚ ਵੀ ਕੱਲ੍ਹ ਨੂੰ ਹੀ ਛਿੰਝ ਮੇਲਾ ਹੋਵੇਗਾ। 9 ਤਰੀਕ ਨੂੰ ਦੋਨੋਵਾਲ ਕਲਾਂ ਦੇ ਵਿੱਚ ਆ, 9 ਨੂੰ ਲੱਲੀਆਂ ਦੇ ਵਿੱਚ ਆ, ਲਾਂਬੜੇ ਦੇ ਲਾਗੇ ਕਰਕੇ, ਔਰ 10 ਤਰੀਕ ਨੂੰ ਬਸੇਸਰਪੁਰ ਦਾ ਛਿੰਝ ਮੇਲਾ ਹੋਵੇਗਾ। ਕਰਨ ਬਲਾਚੌਰ, ਪਵਨ ਮਾਨ ਗੈਲਾਂ।
ਰੈਪਰ ਡੱਬਿਆਂ ਦਾ ਐਨ ਬੱਲੇ ਬੱਲੇ ਹੋ ਰਹੀ ਮੈਦਾਨ ਦੇ। ਮੁੰਡੇ ਦੋਨੇ ਟੌਪ ਦੇ ਆ। ਐਨ ਗੱਲਾਂ ਕਹਿੰਦੇ ਸਿਰੇ ਦੀਆਂ ਗੱਲਾਂ ਬਾਤਾਂ ਟਿਕਾਣੇ ਲੱਗਣਗੀਆਂ। ਨਾਵੇਂ ਤੇ ਸਰਨਾਵੇਂ ਵੱਡੇ ਆ ਲੱਖਾਂ 'ਚ। ਵਿਚਕਾਰ ਮੁੰਡਾ ਧੱਕ ਧੱਕ ਕੇ ਬਾਹਰ ਨੂੰ ਲੈ ਗਿਆ। ਲੈ ਆਓ ਵਿਚਕਾਰ, ਲੈ ਆਓ ਗੱਭੇ, ਲੈ ਆਓ ਪਿੰਡ ਦੇ ਦੋਨਾਂ ਮੱਲਾਂ ਨੂੰ। ਜਿਹੜਾ ਟੀਕਾ ਲਾਉਂਦਾ ਚਿੱਟੇ ਦਾ, ਕਹਿੰਦਾ ਉਹ ਵਿੱਚ ਜਵਾਨੀ ਮਰ ਜਾਂਦਾ। ਜਿਹੜਾ ਪੱਟਿਆ ਵਹਿਮਾਂ ਭਰਮਾਂ ਦਾ, ਉਹ ਅੰਦਰੋਂ ਅੰਦਰ ਹੀ ਖਰ ਜਾਂਦਾ। ਜਿਹਨੂੰ ਰੋਗ ਇਸ਼ਕ ਦਾ ਲੱਗ ਜਾਵੇ, ਉਹ ਜਿੱਤ ਕੇ ਬਾਜ਼ੀ ਹਾਰ ਜਾਂਦਾ। ਜੋ ਜਾਂਦਾ ਬਲਾਤਕਾਰੀ ਬਾਬਿਆਂ ਦੇ ਡੇਰਿਆਂ ਤੇ, ਉਹਦਾ ਬੇੜਾ ਹੁੰਦਾ ਗਰਕ ਵਾਂਗੇ, ਫਿਰ ਉਹਦੇ ਵਾਲਾ ਸਰ ਜਾਂਦਾ। ਜੋ ਗੁਰੂ ਗ੍ਰੰਥ ਸਾਹਿਬ ਨੂੰ ਮੰਨੇ ਧੜੇਤੇ ਵਾਲਿਆ, ਉਹ ਤਾਂ ਤਰ ਜਾਂਦਾ। ਜੋ ਗੁਰੂ ਗ੍ਰੰਥ ਸਾਹਿਬ ਨੂੰ ਮੰਨੇ ਧੜੇਤੇ ਵਾਲਿਆ, ਉਹ ਤਾਂ ਤਰ ਜਾਂਦਾ। ਲਓ ਸਾਹਮਣੇ ਦੇਖੀਏ, ਦੋ ਜਿਹੜੀ ਸਪੈਸ਼ਲ ਫਿਰ ਸ਼ੁਰੂ ਕਰਵਾਵਾਂਗੇ ਆਪਾਂ। ਸਾਂਝੀ ਵੱਟ ਤੇ ਨਾ ਪੱਟੀਦਾਰ ਨਾਲ ਕਦੇ ਨਹੀਂ ਵੈਰ ਪਾਈਦਾ ਤੇ ਚਬਾਲਣ ਲਾਈਏ ਨਾ ਕਦੇ ਵੀ ਜਵਾਕ ਨੂੰ, ਕਦੀ ਮਾੜਾ ਬੋਲ ਕਹੀਏ ਨਾ, ਘਰ ਦਾ ਨਾ ਭੇਤ ਜੱਗ ਜ਼ਾਹਰ ਕਰੀਏ, ਸਫ਼ਰ ਦੇ ਵਿੱਚ ਕਦੇ ਬਹੁਤਾ ਨਹੀਂ ਖਾਈਦਾ, ਨਿੱਤ ਸਾਡੇ ਸ਼ੱਕ ਤੋੜ ਦਿੰਦੇ ਸਾਂਝ ਨੂੰ। ਲਓ ਸਾਹਮਣੇ ਦੇਖਣ ਪਿਆ, ਐਨ ਸੰਘਰਸ਼ ਚੱਲ ਰਿਹਾ ਮੇਰੇ ਬੜੇ ਪਿੰਡ ਦੇ ਵਿੱਚ ਛਿੰਝ ਮੇਲਾ ਹੋਵੇਗਾ ਔਰ 12 ਤਰੀਕ ਨੂੰ ਛਿੰਝ ਮੇਲਾ ਕਰਵਾਇਆ ਜਾਵੇਗਾ। 12 ਤਰੀਕ ਨੂੰ ਦਰਸ਼ਕ ਦੀ ਇਲਾਕੇ ਦੇ ਯੁਵਰਾਜ ਬਾਈ ਜੀ, ਜੀ ਆਇਆਂ ਨੂੰ, ਬਹੁਤ ਵੱਡਾ ਹਰ ਸਾਲ ਬਾਬਾ ਜੀ ਲੱਖਾਂ ਰੁਪਈਆ ਖਰਚ ਕੇ ਆਈ ਫਿਰਦਾ। ਕੋਈ ਸਾਈਕਲ ਨੂੰ ਪਤਾ ਨਹੀਂ ਦੌਲਤਾਂ ਕਿੰਨੀਆਂ ਨੇ, ਕੋਈ ਦਿਹਾੜੀ ਕਰਕੇ ਡੰਗ ਟਪਾਈ ਫਿਰਦਾ, ਕੋਈ ਰੰਗ ਬਰੰਗੀਆਂ ਪੁਸ਼ਾਕਾਂ ਪਾਉਂਦਾ, ਕੋਈ ਨੰਗਾ ਰਹਿ ਕੇ ਜ਼ਿੰਦਗੀ ਚਲਾਈ ਫਿਰਦਾ। ਰਾਣਾ ਮਾਧੋ ਝੰਡੀਆ ਲੱਭਦਾ ਉਸ ਰੱਬ ਨੂੰ, ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ। ਰਾਣਾ ਮਾਧੋ ਝੰਡੀਆ ਲੱਭਦਾ ਉਸ ਰੱਬ ਨੂੰ, ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ। ਇਧਰਲੇ ਪਾਸੇ ਵੇਖੀਏ ਤੇ ਗੋਡਾ ਧੌਣ ਦੇ ਉੱਪਰ ਹੈ। ਗੋਡਾ ਰੱਖਣਾ ਵੀ ਔਖਾ, ਗੋਡਾ ਸਹਿਣਾ ਵੀ ਔਖਾ, ਗੋਡਾ ਰੱਖਣਾ ਵੀ ਔਖਾ ਤੇ ਗੋਡਾ ਸਹਿਣਾ ਵੀ ਔਖਾ। ਗੱਲਾਂ ਭਲਵਾਨੀ ਦੀਆਂ, ਗੱਲਾਂ ਪਲੇਰੀ ਦੀਆਂ, ਆਹ ਗੱਲਾਂ ਸੁਖਾਲੀਆਂ ਨਹੀਂ ਮੇਰੇ ਮਿੱਤਰੋ। ਮੱਲ ਦੋਨੇ ਟੌਪ ਦੇ ਆ, ਐਨ ਬਰਾਬਰ ਦੇ ਮੱਲ ਆ। ਸਪੈਸ਼ਲ ਕੁਸ਼ਤੀ ਸਾਹਮਣੇ ਦੇਖੀਏ ਇਸ ਵੇਲੇ ਮੈਦਾਨ ਦੇ ਵਿੱਚ ਦੋ ਕੁਸ਼ਤੀਆਂ ਸਪੈਸ਼ਲ ਤੇ ਕੇ ਕਲਾਸ ਦੀ ਕੁਸ਼ਤੀ ਜਿਹੜੀ ਚੱਲ ਰਹੀ ਹੈ ਮੱਲਾਂ ਦੇ ਦਰਮਿਆਨ। ਨਹੀਂ ਚੱਲਦੀ ਉਹ ਜਿੱਥੇ ਤੰਦਰੁਸਤੀ ਦਾ ਮੇਲਾ ਹੋਵੇ, ਹੱਦੋਂ ਵੱਧ ਮੋਟਾਪਾ ਵਧ ਜਾਂਦਾ ਜਿਹੜਾ ਬੰਦਾ ਸਦਾ ਹੀ ਵਿਹਲਾ ਹੋਵੇ। ਐਨ ਕਹਿੰਦੇ ਜ਼ੋਰ ਲਾ ਕੇ ਕੁਸ਼ਤੀ ਜਿੱਤ ਲਈ। ਇਧਰਲੇ ਪਾਸੇ ਵੇਖੀਏ, ਮੁੰਡਾ ਰੋਹਤਕ ਵਾਲਾ ਬੱਲੇ ਬੱਲੇ ਕਰਵਾ ਰਿਹਾ ਮੈਦਾਨ ਦੇ ਵਿੱਚ। ਉਹ ਨਹੀਂ ਰੀਸਾਂ, ਬੱਲੇ ਬੱਲੇ ਹੋ ਰਹੀ ਆ। ਐਨ ਕਹਿੰਦਾ ਕਾਕਾ ਭਲਵਾਨਾਂ ਦਾ ਪਿੰਡ ਆ, ਕਬੱਡੀ ਦੇ ਖਿਡਾਰੀਆਂ ਦਾ ਨਗਰ, ਫੁੱਟ ਸਰਪੰਚ ਸਾਹਿਬ।
ਜੀ, ਜਰਨੈਲ ਦੇ ਬ੍ਰਦਰ, ਉਹ ਸਟੇਜ ਤੇ ਆ ਜਾਓ। ਅਗਲੀ ਜਿਹੜੀ ਸਪੈਸ਼ਲ ਕੁਸ਼ਤੀ ਉਹਨਾਂ ਵੱਲੋਂ ਆ, ਉਹ ਸ਼ੁਰੂ ਕਰਾਉਣਗੇ ਆ ਕੇ।
ਅਗਲੀ ਸਪੈਸ਼ਲ ਕੁਸ਼ਤੀ ਹੋਵੇਗੀ। ਆਹ ਕੁਸ਼ਤੀਆਂ ਸਮਾਪਤ ਹੋਣ ਤੋਂ ਬਾਅਦ ਵਰਿੰਦਰ ਬਾੜੋਵਾਲ।